ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ। ਮਹਾਰਾਜ ਸਮਝਾਉਣਾ ਕਰਦੇ ਨੇ, ਕਿਉਂਕਿ ਅਸਲ ਵਿੱਚ ਤੂੰ ਆਪ ਹੀ ਦਾਤਾਂ ਦੇਣ ਵਾਲਾ ਹੈ ਤੇ ਆਪ ਹੀ ਉਹਨਾਂ ਦਾਤਾਂ ਨੂੰ ਵਰਤਣ ਵਾਲਾ ਹੈ। ਸਾਰੀ ਸ੍ਰਿਸ਼ਟੀ ਵਿੱਚ ਮੈਂ ਤੈਥੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਪਛਾਣਦਾ, ਭਾਵ ਤੈਥੋਂ ਬਿਨਾਂ ਕੋਈ ਹੋਰ ਦੂਜਾ ਨਹੀਂ ਦਿਸਦਾ। ਅਸਲ ਗੱਲ ਆ ਇਹ ਵੀ ਉਸ ਪ੍ਰਭੂ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਤਾਕਤ ਨਹੀਂ ਹੈ ਸੰਸਾਰ ਦੇ ਵਿੱਚ, ਜੋ ਕੋਈ ਵੱਖਰਾ ਵੀ ਕੋਈ ਇੱਕ ਪਾਲਣ ਪੋਸ਼ਣ ਕਰਦਾ ਜਾਂ ਇੱਕ ਜੀਵਨ ਦਿੰਦਾ ਜਾਂ ਇੱਕ ਮੌਤ ਦੇ ਘਾਟ ਉਤਾਰਦਾ, ਨਹੀਂ। ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਨੇ ਹੀ ਕੁਦਰਤ ਨੂੰ ਪੈਦਾ ਕੀਤਾ, ਉਹੀ ਉਹਦੀ ਕੁਦਰਤ ਦੀ ਸਾਂਭ ਸੰਭਾਲ ਕਰ ਰਿਹਾ, ਕੁਦਰਤ ਦੇ ਸਿਸਟਮ ਨੂੰ ਚਲਾ ਰਿਹਾ ਤੇ ਉਸੇ ਨੇ ਕੁਦਰਤ ਨੂੰ ਕਲੋਜ਼ ਕਰਨਾ। ਮੈਂ ਕੱਲ੍ਹ ਇੱਧਰ ਨਗਰ 'ਚ ਕਿਸੇ ਗਿਆ ਸੀ, ਉੱਥੇ ਮੈਨੂੰ ਗੱਲ ਸੁਣਨ ਨੂੰ ਮਿਲੀ, ਉਹ ਭਾਈ ਸਾਹਿਬ ਉਹਨਾਂ ਨਾਲ ਮੇਰੀ ਜਾਣਕਾਰੀ ਆ, ਜਾਣ ਪਛਾਣ ਆ, ਤੇ ਮੈਂ ਉੱਥੇ ਬਹਿ ਗਿਆ ਦੋ ਕੁ ਮਿੰਟ। ਉਹ ਮੈਨੂੰ ਕਹਿੰਦੇ ਭਾਈ ਸਾਹਿਬ ਵੀ ਬੜੀ ਚਰਚਾ ਜੀ ਹੋ ਰਹੀ ਆ। ਮੈਂ ਕਿਹਾ ਜੀ ਕਾਹਦੀ? ਕਹਿੰਦੇ ਵੀ ਜਿਹੜੇ ਹਲੇਲੂਇਆ ਕਹਿੰਦੇ ਨੇ, ਚਲੋ ਭਾਵੇਂ ਪਰਮਾਤਮਾ ਦਾ ਨਾਮ ਹੀ ਲੈਂਦੇ ਨੇ ਉਹ ਪ੍ਰਭੂ ਦਾ, ਵੀ ਉਹ ਕਹਿੰਦੇ ਨੇ ਵੀ ਦੁਨੀਆ ਖਤਮ ਹੋ ਜਾਣੀ ਆ। ਮੈਂ ਕਿਹਾ ਜੀ ਵੀ ਇਹ ਕਿਸੇ ਇਨਸਾਨ ਦੇ ਕਹਿਣ ਤੇ ਤਾਂ ਨਹੀਂ ਮੰਨਣ ਵਿੱਚ ਆਉਂਦੀ ਗੱਲ ਇਹ, ਕਿਉਂਕਿ ਗੁਰਬਾਣੀ ਦੀ ਪੰਕਤੀ ਹੈ ਵੀ ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ। ਉਹ ਮੈਨੂੰ ਕੁਦਰਤੀ ਪੰਕਤੀ ਉਦੋਂ ਯਾਦ ਆ ਗਈ ਵੀ ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ, ਵੀ ਜਿਹੜਾ ਕਰਤਾ ਪ੍ਰਭੂ ਪਰਮਾਤਮਾ ਸ੍ਰਿਸ਼ਟੀ ਨੂੰ ਸਾਜਣ ਵਾਲਾ, ਉਹ ਆਪੇ ਹੀ ਜਾਣਦਾ ਵੀ ਕਦੋਂ ਉਹਨੇ ਸ੍ਰਿਸ਼ਟੀ ਸਾਜੀ ਹੈ ਤੇ ਕਦੋਂ ਉਹਨੇ ਸ੍ਰਿਸ਼ਟੀ ਨੂੰ ਕਲੋਜ਼ ਕਰਨਾ। ਇਹ ਕਿਆਫੇ ਲਾਉਣ ਜਾਂ ਕੁਛ ਨਹੀਂ ਪਤਾ ਲੱਗਦਾ, ਹਰੇਕ ਹੀ ਲਾ ਲੈਂਦਾ ਕਿਆਫੇ। ਕਿਉਂਕਿ ਜਿਹੜਾ ਮਾੜਾ ਮੋਟਾ ਮੇਰੇ 'ਤੇ ਹੀ ਲਾ ਲਓ, ਜੇ ਮਾੜਾ ਮੋਟਾ ਕੋਈ ਪੰਕਤੀ ਜਾਣਨ ਲੱਗ ਗਿਆ ਨਾ, ਗੁਰਬਾਣੀ ਦੀ ਪੰਕਤੀ ਲਾ ਜਾਣਨ ਲੱਗ ਗਿਆ, ਉਹ ਆਪਣੇ ਆਪ ਨੂੰ ਬੜਾ ਵੱਡਾ ਉੱਚਾ ਸਮਝਦਾ। ਨਹੀਂ, ਆਪਾਂ ਗੁਰੂ ਦੀ ਬਾਣੀ ਤੋਂ ਸਿੱਖਿਆ ਲੈ ਕੇ ਆਪਣਾ ਜੀਵਨ ਬਸਰ ਕਰਨਾ, ਨਾ ਕਿ ਅਸੀਂ ਇਸ ਤੋਂ ਜਾਣਕਾਰੀ ਲੈ ਸਕਦੇ ਹਾਂ ਜੀ ਇਸ ਸਮੇਂ ਸੰਸਾਰ ਨੂੰ ਸੰਸਾਰ ਨੇ ਖਤਮ ਹੋ ਜਾਣਾ, ਇਸ ਸਮੇਂ ਆਹ ਹੋ ਜਾਣਾ। ਹੁਣ ਦੇਖੋ ਆਪਾਂ ਸਾਇੰਸ ਦੱਸਦੀ ਆ ਵੀ ਅੱਜ ਬਾਰਿਸ਼ ਪਊਗੀ, ਸਾਇੰਸ ਬਹੁਤ ਵੱਡੀ ਚੀਜ਼ ਆ ਸਾਇੰਸ। ਸਾਇੰਟਿਸਟਾਂ ਨੇ ਪਤਾ ਲਗਾ ਲਿਆ ਵੀ ਇਸ ਵਕਤ ਬਾਰਿਸ਼ ਪਏਗੀ, ਦਾਅਵਾ ਕਰ ਲੈਂਦੇ ਆ, ਸੌ ਪਰਸੈਂਟ ਦਾ ਦਾਅਵਾ ਵੀ ਕਰ ਲੈਂਦੇ, ਕਈ ਵਾਰੀ ਨਹੀਂ ਪੈਂਦੀ। ਉਹ ਉਹ ਇੱਕ ਅਰਮਾਨ ਹੁੰਦੇ ਨੇ ਜੋ ਸਿਸਟਮ ਦੇ ਮੁਤਾਬਕ ਉਹਦਾ ਪਤਾ ਲਗਾਇਆ ਸਕ ਜਾ ਸਕਦਾ ਵੀ ਬਾਰਿਸ਼ ਹੋਏਗੀ ਜਾਂ ਧੁੱਪ ਨਿਕਲੇਗੀ। ਕਈ ਵਾਰੀ ਮਤਲਬ ਵੀ ਉਹ ਸਿਸਟਮ ਸਹੀ ਹੋ ਜਾਂਦਾ, ਕਈ ਵਾਰੀ ਉਹ ਲੰਘ ਵੀ ਜਾਂਦਾ।
ਕਹਿਣ ਦਾ ਭਾਵ ਆ ਇੱਥੇ ਵੀ ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ, ਪ੍ਰਭੂ ਪਰਮਾਤਮਾ ਆਪੇ ਹੀ ਸਭ ਕੁਝ ਜਾਣਦਾ। ਇੱਥੇ ਵੀ ਇਹ ਸ਼ਬਦ ਜਿਹੜਾ ਆਪਾਂ ਪੰਕਤੀ ਪਹਿਲੀ ਕੋਈ ਪੜ੍ਹੀ ਹੈ, ਇਹ ਪਾਵਨ ਪਵਿੱਤਰ ਅੰਗ ਤਿੰਨ ਸੌ ਅਠਤਾਲੀ ਤੇ ਸੁਭਾਏਮਾਨ ਆ। ਇਹ ਸੌ ਦਰ ਦੇ ਵਿੱਚ ਵੀ ਆਪਾਂ ਬਾਣੀ ਪੜ੍ਹਦੇ ਹਾਂ ਇਹੀ ਬਾਣੀ, ਤੇ ਇੱਥੇ ਦੁਬਾਰਾ ਮਹਾਰਾਜ ਨੇ ਦੱਸਿਆ ਤਿੰਨ ਸੌ ਅਠਤਾਲੀ ਅੰਗ ਤੇ ਚੱਲਦੀ ਹੈ ਬਾਣੀ ਇਹ। ਜਾ ਕਰਤਾ ਜਾ ਆਪ ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨਾਂ ਅਵਰ ਨਾ ਜਾਣਾ। ਗੁਰੂ ਮਹਾਰਾਜ ਕਹਿੰਦੇ ਹੇ ਸੱਚੇ ਪਾਤਸ਼ਾਹ ਵੀ ਮੈਂ ਤੈਥੋਂ ਬਿਨਾਂ ਨਹੀਂ ਕਿਸੇ ਨੂੰ ਵੀ ਜਾਣਦਾ, ਨਾ ਮੈਨੂੰ ਕੋਈ ਦਿਸਿਆ ਸੰਸਾਰ ਦੇ ਵਿੱਚ। ਤੂੰ ਆਪੇ ਹੀ ਦਾਤਾਂ ਦੇਣ ਵਾਲਾ ਹੈ, ਆਪੇ ਹੀ ਦਾਤਾਂ ਵਰਤਣ ਵਾਲਾ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਗੋ ਮੈਨੇ ਧਰਤੀ ਤੇ ਬਿੰਦ ਮੈਨੇ ਪ੍ਰਭੂ ਪਰਮਾਤਮਾ ਧਰਤੀ ਦਾ ਮਾਲਕ। ਇੱਕ ਆਪਾਂ ਗੋ ਆਪਾਂ ਇੱਕ ਆਪਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਆਪਣੇ ਦਸਵੇਂ ਪਾਤਸ਼ਾਹ, ਉਹ ਸਰੀਰਕ ਕਰਕੇ ਆਪਣੇ ਸਤਿਗੁਰੂ ਨੇ। ਤੇ ਇਹ ਗੋਬਿੰਦ ਅਕਾਲ ਪੁਰਖ ਵਾਹਿਗੁਰੂ ਜਿਹੜਾ ਨਿਰੰਕਾਰ ਆ, ਆਕਾਰ ਤੋਂ ਰਹਿਤ ਆ। ਅੱਗੇ ਮਹਾਰਾਜ ਦੱਸਦੇ ਨੇ, ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਬਖਾਣਾ। ਮਹਾਰਾਜ ਕਹਿੰਦੇ ਮੈਂ ਤੇਰੇ ਕਿਹੜੇ ਕਿਹੜੇ ਗੁਣ ਆਖ ਕੇ ਦੱਸਾਂ। ਤੂੰ ਬੇਅੰਤ ਪਾਰ ਬ੍ਰਹਮ ਹੈ, ਤੂੰ ਬੇਅੰਤ ਹੈ ਵਾਹਿਗੁਰੂ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਤੇਰੇ ਗੁਣਾਂ ਵਿੱਚੋਂ ਸੋਝੀ ਲੈ ਕੇ ਤੇਰੇ ਅਸੀਂ ਗੁਣ ਗਾ ਕੇ ਆਪਣਾ ਜੀਵਨ ਸਫਲ ਕਰ ਸਕਦੇ ਹਾਂ। ਇਹ ਗਰੰਟੀ ਆ ਗੁਰਬਾਣੀ ਵਿੱਚ ਵੀ ਪ੍ਰਭੂ ਪਰਮਾਤਮਾ ਦੇ ਗੁਣ ਗਾਉਣਾ, ਪਰਮਾਤਮਾ ਦਾ ਨਾਮ ਜਪਣਾ, ਗੁਰੂ ਦੇ ਸਿਧਾਂਤ 'ਤੇ ਚੱਲਣਾ, ਆਪਣੇ ਜੀਵਨ ਜੀਵਨ ਨੂੰ ਸਫਲਾ ਕਰ ਲੈਂਦਾ ਮਨੁੱਖ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਆ ਦੱਸਦੇ ਨੇ ਮਹਾਰਾਜ, ਜੋ ਸੇਵੇ ਜੋ ਸੇਵੇ ਤੁਧ ਜੀ, ਜਨ ਨਾਨਕ ਤਿਨ ਕੁਰਬਾਨ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹੇ ਪ੍ਰਭੂ, ਜੋ ਤੈਨੂੰ ਯਾਦ ਕਰਦੇ ਹਨ, ਜੋ ਤੈਨੂੰ ਸਿਮਰਦੇ ਹਨ, ਦਾਸ ਨਾਨਕ ਉਹਨਾਂ ਤੋਂ ਸਦਕੇ ਜਾਂਦਾ ਹੈ। ਸਦਕੇ ਜਾਣ ਦਾ ਮਤਲਬ ਵੀ ਉਹਨਾਂ ਤੋਂ ਖੁਸ਼ ਆ, ਉਹ ਉਹਨੂੰ ਬਹੁਤ ਚੰਗੇ ਲੱਗਦੇ ਨੇ। ਗੁਰੂ ਨਾਨਕ ਸਾਹਿਬ ਸੱਚੇ ਕਹਿ ਪਾਤਸ਼ਾਹ ਕਹਿੰਦੇ ਸਾਨੂੰ ਬਹੁਤ ਚੰਗੇ ਲੱਗਦੇ ਨੇ ਜਿਹੜੇ ਤੈਨੂੰ ਧਿਆਉਂਦੇ ਨੇ ਮਹਾਰਾਜ। ਹਰ ਧਿਆਵੇ ਹਰ ਧਿਆਵੇ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਆ ਗਈ ਨਾ ਪੰਕਤੀ। ਮਹਾਰਾਜ ਕਹਿੰਦੇ ਹੇ ਹਰੀ, ਜੋ ਮਨੁੱਖ ਤੈਨੂੰ ਸਿਮਰਦੇ ਹਨ, ਜੋ ਤੈਨੂੰ ਧਿਆਉਂਦੇ ਹਨ, ਉਹ ਆਪਣੀ ਜ਼ਿੰਦਗੀ ਵਿੱਚ ਸੁਖੀ ਵਸਦੇ ਹਨ।
ਉਹਨਾਂ ਨੂੰ ਫਿਕਰ, ਝੋਰੇ, ਵਹਿਮ, ਭਰਮ, ਕਰਮ ਕਾਂਡ, ਵਿਸ਼ੇ ਵਿਕਾਰ ਤੰਗ ਨਹੀਂ ਕਰਦੇ। ਉਹ ਗੁਰੂ ਦਾ ਪਿਆਰਾ ਚੜ੍ਹਦੀ ਕਲਾ ਵਿੱਚ ਆਪਣਾ ਜੀਵਨ ਬਸਰ ਕਰਦਾ, ਕਿਉਂਕਿ ਦੁਨੀਆ ਵਾਲੀਆਂ ਰੋਹ ਰੀਤੀਆਂ ਰਿਵਾਜਾਂ ਰਸਮਾਂ ਤੋਂ ਉੱਪਰ ਉੱਠ ਖੜ੍ਹਿਆ। ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚ ਹੀ ਹੁੰਦਾ ਨਾ, ਬਹੁਤ ਵਾਰੀ ਆਪਾਂ ਗੱਲ ਕਰੀ ਆ, ਜੈਸੇ ਜਲ ਮੇ ਕਮਲ ਨਿਰਾਲਮ ਮਿਰਗਾਈ ਨਿਸ਼ਾਨੇ, ਇਸ ਤਰ੍ਹਾਂ ਪੰਕਤੀ ਆ ਵੀ ਜਿਵੇਂ ਕਮਲ ਦਾ ਫੁੱਲ ਚਿੱਕੜ 'ਚ ਰਹਿੰਦਾ ਹੋਇਆ ਉੱਪਰ ਰਹਿੰਦਾ ਪਾਣੀ ਤੋਂ, ਜਿੰਨਾ ਮਰਜ਼ੀ ਪਾਣੀ ਵਧੀ ਜਾਵੇ ਕਮਲ ਦਾ ਫੁੱਲ ਉੱਪਰ ਰਹਿੰਦਾ, ਆਪਣੀਆਂ ਪੰਖੜੀਆਂ ਨੂੰ ਉਹ ਚਿੱਕੜ ਨਹੀਂ ਲੱਗਣ ਦਿੰਦਾ। ਉਹ ਕੁਦਰਤ ਦਾ ਇੱਕ ਪਾਰਟ ਕਹਿ ਲਓ ਵੀ ਉਹਨਾਂ ਸਿਸਟਮ ਹੀ ਇਹੋ ਜਿਹਾ ਪ੍ਰਭੂ ਪਰਮਾਤਮਾ ਨੇ ਬਣਾਇਆ, ਰਹਿੰਦਾ ਚਿੱਕੜ 'ਚ ਹੀ ਆ, ਪਾਣੀ ਵਧੀ ਜਾਂਦਾ, ਪੰਖੜੀਆਂ ਉਹਦੀਆਂ ਉੱਤੇ ਹੀ ਰਹਿੰਦੀਆਂ। ਇਸੇ ਤਰ੍ਹਾਂ ਹੀ ਗੁਰਮੁਖ ਪਿਆਰਾ ਜਿਹੜਾ ਗੁਰੂ ਦਾ ਪਿਆਰਾ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲਾ, ਉਹ ਸਮਾਜਿਕ ਰਹੁ ਰੀਤੀਆਂ ਰਿਵਾਜਾਂ ਤੋਂ ਉੱਪਰ ਰਹਿੰਦਾ, ਰਹਿੰਦਾ ਸਮਾਜ ਦੇ ਵਿੱਚ ਹੀ ਹੈ, ਪਰ ਉਹ ਰਹੁ ਰੀਤੀਆਂ ਰਿਵਾਜ ਰਸਮਾਂ ਉਹ ਆਪਣੇ ਮਨ ਨੂੰ ਨਹੀਂ ਲੱਗਣ ਦਿੰਦਾ, ਉਹਨਾਂ ਤੋਂ ਨਿਰਲੇਪ ਰਹਿੰਦਾ, ਉਹਨਾਂ ਵਿੱਚ ਨਹੀਂ ਰਲਦਾ ਕਹਿ ਲਓ। ਅਤੇ ਮਿਰਗਾਈ ਆ ਜਿਹੜੀ, ਉਹ ਦੇਖੋ ਪਾਣੀ ਦੇ ਵਿੱਚੋਂ ਹੀ ਉੱਡ ਜਾਂਦੀ ਆ, ਟੁੱਬੀ ਮਾਰ ਲੈਂਦੀ ਆ। ਆਪਾਂ ਦੇਖਦੇ ਹੀ ਹਾਂ ਕਿੰਨੇ ਕਿੰਨਾ ਚਿਰ ਟੁੱਬੀ ਮਾਰ ਲੈਂਦੀ ਸੀ ਛੱਪੜਾਂ 'ਚ, ਹੁਣ ਤਾਂ ਘੱਟ ਆ। ਪਹਿਲਾਂ ਪਾਣੀ ਸਾਫ਼ ਹੁੰਦੇ ਸੀ, ਬਹੁਤ ਜ਼ਿਆਦੀਆਂ ਮਗਰਾਦੀਆਂ ਹੁੰਦੀਆਂ ਸੀ ਉਹਦੇ ਵਿੱਚ, ਮਿਰਗਾਈ ਜਿਹਨੂੰ ਕਹਿੰਦੇ ਆਪਾਂ। ਉਹ ਦੇਖੋ ਕਿੰਨਾ ਚਿਰ ਟੁੱਬੀ ਮਾਰੀ ਰੱਖਦੀ ਆ ਪਾਣੀ ਦੇ ਵਿੱਚ, ਅਤੇ ਪਰ ਪਾਣੀ ਦੇ ਵਿੱਚੋਂ ਨਿਕਲਦੇ ਸਾਰ ਹੀ ਉੱਡ ਖੜ੍ਹਦੀ ਆ, ਕਿਉਂਕਿ ਉਹਦੇ ਫਰ ਸੁੱਕੇ ਰਹਿੰਦੇ ਨੇ, ਉਹ ਆਪਣੇ ਫਰ ਨਹੀਂ ਭਿੱਜਣ ਦਿੰਦੀ। ਸ਼ਹਿਦ ਦੀ ਮੱਖੀ ਆ, ਸ਼ਹਿਦ ਦਾ ਆਨੰਦ ਲੈਂਦੀ, ਆਪਦੇ ਫਰ ਨਹੀਂ ਸ਼ਹਿਦ ਨਾਲ ਲਿਬੜਨ ਦਿੰਦੀ। ਜੇ ਸ਼ਹਿਦ ਦੇ ਨਾਲ ਲੱਗ ਗਿਆ ਸ਼ਹਿਦ ਫਰਾਂ ਨੂੰ, ਫਿਰ ਵਿੱਚੇ ਮਰ ਜਾਂਦੀ ਹੈ। ਇਹੀ ਮਨੁੱਖ ਦੀ ਦਸ਼ਾ ਹੈ। ਪ੍ਰਭੂ ਪਰਮਾਤਮਾ ਦੇ ਨਾਮ ਨਾਲ ਟੁੱਟਿਆ ਹੋਇਆ ਜਦੋਂ ਰਹੁ ਰੀਤੀਆਂ ਰਿਵਾਜਾਂ ਵਿੱਚ ਫਸ ਜਾਂਦਾ ਨਾ ਮਨੁੱਖ, ਤੇ ਉਹ ਵਿੱਚੇ ਰੋਹ ਸਮਾਜਿਕ ਰਹੁ ਰੀਤੀਆਂ ਰਿਵਾਜਾਂ ਦੇ ਵਿੱਚ ਹੀ, ਰਸਮਾਂ ਰਿਵਾ ਰਿਵਾਜਾਂ ਦੇ ਵਿੱਚ ਹੀ ਫਸ ਕੇ ਆਪਣਾ ਜੀਵਨ ਖਤਮ ਕਰ ਲੈਂਦਾ, ਪ੍ਰਭੂ ਪਰਮਾਤਮਾ ਦੇ ਨਾਮ ਦਾ ਆਨੰਦ ਨਹੀਂ ਮਾਣ ਸਕਦਾ ਫਿਰ ਉਹ। ਮਹਾਰਾਜ ਦੱਸਦੇ ਨੇ, ਹੇ ਹਰੀ ਮੈਂ ਮਨੁੱਖ, ਜੋ ਮਨੁੱਖ ਤੈਨੂੰ ਸਿਮਰਦੇ ਹਨ, ਜੋ ਤੈਨੂੰ ਧਿਆਉਂਦੇ ਹਨ, ਉਹ ਆਪਣੀ ਜ਼ਿੰਦਗੀ ਵਿੱਚ ਸੁਖੀ ਵਸਦੇ ਹਨ। ਤੇ ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਸੇ ਮੁਕਤ ਸੇ ਮੁਕਤ ਭਏ ਜਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਹਰੀ ਨਾਮ ਸਿਮਰਿਆ ਹੈ, ਉਹ ਸਦਾ ਲਈ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋ ਗਏ ਹਨ, ਉਹਨਾਂ ਦੀ ਜਮਾਂ ਵਾਲੀ ਫਾਹੀ ਟੁੱਟ ਗਈ ਹੈ।
ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ੍ਹਾਂ ਨੇ ਨਿਰਭਉ ਪ੍ਰਭੂ ਨੂੰ ਧਿਆਇਆ ਹੈ, ਪ੍ਰਭੂ ਉਹਨਾਂ ਦਾ ਸਾਰਾ ਡਰ ਦੂਰ ਕਰ ਦਿੰਦਾ ਹੈ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਉ, ਤੇ ਹਰ ਹਰ ਰੂਪ ਸਮਾਸੀ। ਜਿਨ੍ਹਾਂ ਪਿਆਰਿਆਂ ਨੇ ਪ੍ਰਭੂ ਨੂੰ ਸਿਮਰਿਆ ਹੈ, ਉਹ ਪ੍ਰਭੂ ਦੇ ਸਰੂਪ ਵਿੱਚ ਹੀ ਲੀਨ ਹੋ ਗਏ ਹਨ। ਹਰ ਸ਼ਬਦ ਦਾ ਭਾਗ, ਹਰ ਬੰਦ ਦਾ ਭਾਵ ਵੱਖਰਾ ਵੱਖਰਾ ਜੀ, ਧਿਆਨ ਨਾਲ ਸੁਣਨਾ। ਮਹਾਰਾਜ ਕਹਿੰਦੇ, ਸੇ ਧੰਨ ਸੇ ਧੰਨ ਜਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਮਹਾਰਾਜ ਕਹਿੰਦੇ ਭਾਗਾਂ ਵਾਲੇ ਹਨ ਉਹ ਮਨੁੱਖ, ਧੰਨ ਹਨ ਉਹ ਮਨੁੱਖ ਜਿਨ੍ਹਾਂ ਨੇ ਪ੍ਰਭੂ ਨੂੰ ਧਿਆਇਆ ਹੈ। ਦਾਸ ਨਾਨਕ ਉਹਨਾਂ ਤੋਂ ਕੁਰਬਾਨ ਜਾਂਦਾ ਹੈ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ, ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ, ਹਰ ਅਨਕ ਅਨੇਕ ਅਨੰਤਾ। ਮਹਾਰਾਜ ਕਹਿੰਦੇ, ਹੇ ਪ੍ਰਭੂ, ਤੇਰੀ ਭਗਤੀ ਦੇ ਬੇਅੰਤ ਖਜ਼ਾਨੇ ਭਰੇ ਪਏ ਹਨ। ਹੇ ਹਰੀ, ਅਨੇਕਾਂ ਤੇ ਬੇਅੰਤ ਤੇਰੇ ਭਗਤ ਤੇਰੀ ਸਿਫਤ ਸਲਾਹ ਕਰਦੇ ਹਨ। ਇਹ ਦੋ ਬੰਦਾਂ ਦਾ ਅਰਥ ਆ ਜੀ। ਮਹਾਰਾਜ ਨੇ ਦੱਸਿਆ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਹੇ ਪ੍ਰਭੂ, ਤੇਰੀ ਭਗਤੀ ਦੇ ਬੇਅੰਤ ਖਜ਼ਾਨੇ ਭਰੇ ਪਏ ਹਨ ਤੇ ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ, ਹਰ ਅਨਕ ਅਨੇਕ ਅਨੰਤ। ਮਹਾਰਾਜ ਕਹਿੰਦੇ, ਹੇ ਹਰੀ, ਅਨੇਕਾਂ ਤੇ ਬੇਅੰਤ ਤੇਰੇ ਭਗਤ ਤੇਰੀ ਸਿਫਤ ਸਲਾਹ ਕਰਦੇ ਹਨ। ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ, ਤਪ ਤਾਪੈ ਜਪੇ ਬੇਅੰਤ। ਹੇ ਪ੍ਰਭੂ, ਅਨੇਕਾਂ ਜੀਵ ਤੇਰੀ ਪੂਜਾ ਕਰਦੇ ਹਨ, ਬੇਅੰਤ ਜੀਵ ਤੈਨੂੰ ਮਿਲਣ ਲਈ ਤਾਪ ਸਾਧਦੇ ਹਨ। ਤਪ ਦਾ ਮਤਲਬ ਤਪ, ਸਾਧਨਾ ਕਰਦੇ ਹਨ ਤੈਨੂੰ ਤੇਰੀ ਭਗਤੀ ਲਈ। ਅਸਲ ਭਗਤੀ ਦੱਸਣਗੇ ਹੁਣ ਮਹਾਰਾਜ। ਤੇਰੇ ਅਨੇਕ ਤੇਰੇ ਅਨੇਕ ਪੜੇ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਤੇਰੇ ਅਨੇਕਾਂ ਸੇਵਕ ਕਈ ਸਿਮਰਤੀਆਂ ਤੇ ਸ਼ਾਸਤਰਾਂ ਪੜ੍ਹ ਸ਼ਾਸਤਰ ਪੜ੍ਹਦੇ ਹਨ ਤੇ ਉਹਨਾਂ ਦੇ ਦੱਸੇ ਹੋਏ ਛੇ ਧਾਰਮਿਕ ਕੰਮ ਤੇ ਹੋਰ ਕਰਮ ਕਰਦੇ ਹਨ।
ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੇ ਮੇਰੇ ਹਰ ਭਗਵੰਤਾ। ਹੁਣ ਇੱਥੇ ਜਵਾਬ ਦਿੱਤਾ ਮਹਾਰਾਜ ਨੇ, ਅਖੀਰੀ ਨਿਚੋੜ ਕੀ ਦਿੱਤਾ ਮਹਾਰਾਜ ਸੱਚੇ ਪਾਤਸ਼ਾਹ ਨੇ? ਹੇ ਦਾਸ ਨਾਨਕ, ਉਹ ਭਗਤ ਭਲੇ ਹਨ, ਭਾਵ ਉਹਨਾਂ ਦੀ ਘਾਲ ਥਾਏ ਪਾਈ ਜਾਣੋ ਜੋ ਪਿਆਰੇ ਹਰੀ ਭਗਵੰਤ ਨੂੰ ਪਿਆਰੇ ਲੱਗਦੇ ਹਨ। ਤੇ ਪਿਆਰਾ ਲੱਗੇਗਾ ਕੌਣ? ਜਿਹੜਾ ਉਹਦੀ ਰਜ਼ਾ ਵਿੱਚ ਰਹਿੰਦਾ। ਬਾਕੀ ਜਿੰਨੇ ਵੀ ਅਸੀਂ ਆਪਣੀ ਮਰਜ਼ੀ ਨਾਲ ਕੰਮ ਕਰਦੇ ਹਾਂ ਵੀ ਆਹ ਵੀ ਠੀਕ ਆ ਜੀ, ਆਏਂ ਰੱਬ ਦੀ ਪੂਜਾ, ਉਹ ਰੱਬ ਦੀ ਪੂਜਾ, ਆਹ ਦੇਵਤੇ ਦੀ ਪੂਜਾ, ਕਬਰ ਦੀ ਪੂਜਾ, ਇਹ ਆਪਣੇ ਆਪਣੇ ਜਦੋਂ ਅਸੀਂ ਤਰੀਕੇ ਨਾਲ ਕਰਦੇ ਹਾਂ, ਇਹਦਾ ਫਲ ਬਹੁਤ ਘੱਟ ਪ੍ਰਾਪਤ ਹੁੰਦਾ, ਹੋਣਾ ਹੀ ਨਹੀਂ। ਅਸਲ ਵਿੱਚ ਅਖੀਰੀ ਮਹਾਰਾਜ ਨੇ ਇੱਥੇ ਦੱਸਿਆ ਵੀ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੇ ਮੇਰੇ ਹਰ ਭਗਵੰਤ। ਵੀ ਜਿਹੜੇ ਉਹ ਹਰੀ ਪ੍ਰਭੂ ਪਰਮਾਤਮਾ ਨੂੰ ਚੰਗੇ ਲੱਗਦੇ ਨੇ, ਉਹੀ ਵੀ ਰੱਬ ਦੇ ਪਿਆਰੇ ਗਿਣੇ ਜਾਂਦੇ ਹਨ। ਅੱਗੇ ਮਹਾਰਾਜ ਦੱਸਦੇ ਨੇ, ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨ ਕੋਈ। ਹੇ ਪ੍ਰਭੂ, ਤੂੰ ਸਭ ਦਾ ਮੂਲ ਹੈ, ਸਭ ਵਿੱਚ ਵਿਆਪਕ ਹੈ, ਬੇਅੰਤ ਹੈ, ਸਭ ਦਾ ਪੈਦਾ ਕਰਨ ਵਾਲਾ ਹੈ, ਤੇਰੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਮੰਨ ਲਈਏ ਗੱਲ ਫਿਰ ਸਤਿਗੁਰਾਂ ਦੀ ਵੀ ਉਹਦੇ ਬਰਾਬਰ ਦਾ ਕੋਈ ਹੈ ਨਹੀਂ, ਤੇ ਆਪਾਂ ਪ੍ਰਭੂ ਪਰਮਾਤਮਾ ਦੀ ਬੰਦਗੀ ਕਰੀਏ, ਪੂਜਾ ਕਰੀਏ ਪਰਮਾਤਮਾ ਦੀ। ਪੂਜਾ ਕਰਨੀ ਕਿਵੇਂ, ਉਹ ਵੀ ਗੁਰਬਾਣੀ 'ਚ ਹੀ ਦੱਸਿਆ, ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨ ਹੋਏ। ਵੀ ਪ੍ਰਭੂ ਪਰਮਾਤਮਾ ਦੀ ਪੂਜਾ ਸਿਰਫ ਪ੍ਰਭੂ ਪਰਮਾਤਮਾ ਦਾ ਨਾਮ ਧਿਆਉਣਾ ਹੀ ਹੈ, ਹੋਰ ਕੋਈ ਪੂਜਾ ਕਰਨ ਦੀ ਲੋੜ ਨਹੀਂ। ਆਪਣੇ ਕਾਰੋ ਵਿਹਾਰਾਂ ਵਿੱਚ ਸੁਧਾਰ ਕਰ ਲਈਏ, ਬੋਲ ਬਾਣੀ ਵਿੱਚ ਸੁਧਾਰ ਕਰ ਲਈਏ, ਮਨੁੱਖਤਾ ਦੇ ਨਾਲ ਪਿਆਰ ਰੱਖੀਏ, ਹਰਖੇ ਨਾ ਰਹੀਏ ਸਦਾ ਹੀ। ਕਿਉਂਕਿ ਭੈਣਾਂ ਵੀ ਕਈ ਤੇ ਭਾਈ ਵੀ, ਬੀਬੀਆਂ ਤੇ ਭਾਈ ਹੰਕਾਰ ਹੀ ਚੱਕੀ ਫਿਰਦੇ ਨੇ ਵੀ ਮੈਂ ਐਂ ਕਰ ਦੂੰ, ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ। ਇਹ ਹੰਕਾਰ 'ਚ ਹੀ ਬੋਲਦਾ ਰਹਿੰਦਾ ਨਾ ਇਨਸਾਨ। ਇਹ ਹੰਕਾਰ ਛੱਡ ਦਈਏ ਤੇ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਦੇ ਰਹੀਏ। ਉਹ ਬੰਦਗੀ ਕੀ ਕਰਨਾ? ਉਹਨੂੰ ਯਾਦ ਕਰਨਾ, ਯਾਦ ਰੱਖਣਾ, ਉਹਨੂੰ ਹਾਜ਼ਰ ਨਾਜ਼ਰ ਸਮਝਣਾ ਆਪਦੇ ਕੋਲੇ। ਨਿਕਟ ਬੁੱਝੇ ਬੁਰਾ ਕਿਉ ਕਰੇ। ਮਹਾਰਾਜ ਕਹਿੰਦੇ ਜਿਹੜਾ ਤੈਨੂੰ ਕੋਲੇ ਜਾਣੇਗਾ ਆਪਦੇ ਵੀ ਮੇਰੇ ਅੰਗ ਸੰਗ ਆ ਪ੍ਰਭੂ ਪਰਮਾਤਮਾ, ਉਹ ਕਿਸੇ ਵੀ ਕਿਸਮ ਦਾ ਮਾੜਾ ਨਹੀਂ ਕਰੇਗਾ, ਮਾੜਾ ਬੋਲ ਵੀ ਨਹੀਂ ਬੋਲੇਗਾ, ਮਾੜਾ ਸੋਚੇਗਾ ਵੀ ਨਹੀਂ, ਕਰਨਾ ਤਾਂ ਕਿਧਰੇ ਰਹਿ ਗਿਆ। ਮਹਾਰਾਜ ਦੱਸਦੇ ਨੇ, ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੂੰ ਹਰੇਕ ਯੁੱਗ ਵਿੱਚ ਆਪ ਹੀ ਹੈ, ਤੂੰ ਸਦਾ ਹੀ ਇੱਕ ਆਪ ਹੀ ਹੈ, ਤੂੰ ਸਦਾ ਕਾਇਮ ਰਹਿਣ ਵਾਲਾ, ਸਭ ਦਾ ਪੈਦਾ ਕਰਨ ਵਾਲਾ ਹੈ ਤੇ ਸਭ ਦੀ ਸਾਰ ਲੈਣ ਵਾਲਾ ਪ੍ਰਭੂ ਪਰਮਾਤਮਾ। ਸਾਰਿਆਂ ਯੁੱਗਾਂ ਦੇ ਵਿੱਚ ਇਹ ਨਹੀਂ ਹੈ ਵੀ ਇਸੇ ਯੁੱਗ 'ਚ ਹੀ ਸਾਰਿਆਂ 'ਚ ਹੀ। ਤੇ ਮਨੁੱਖਤਾ ਨੇ ਯੁੱਗਾਂ 'ਚ ਵੀ ਵੰਡ ਤੇ ਵੀ ਫਲਾਨੇ ਯੁੱਗ 'ਚ ਆਹ ਸੀ ਤੇ ਦੂਜੇ 'ਚ ਆਹ ਸੀ, ਤੀਜੇ 'ਚ ਆਹ ਸੀ, ਚੌਥੇ 'ਚ ਆਹ, ਨਾ। ਉਹ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਸਾਰੇ ਯੁੱਗਾਂ ਵਿੱਚ ਹੀ ਆਪ ਹੈ। ਆਪ ਹੈ ਕਿੱਥੇ ਆ? ਨਿਰੰਕਾਰ ਕੁਦਰਤ ਦੇ ਵਿੱਚ ਹੀ ਵੱਸਦਾ, ਉਹਦਾ ਆਕਾਰ ਆਪ ਦਾ ਕੋਈ ਨਹੀਂ ਹੈ ਪ੍ਰਭੂ ਪਰਮਾਤਮਾ ਦਾ। ਨਾ ਉਹਨੇ ਮਾਤਾ ਪਿਤਾ ਦੇ ਸੰਜੋਗ ਤੋਂ ਜਨਮ ਲਿਆ, ਉਹ ਆਪਣੀ ਮਾਂ ਆਪ ਹੀ ਹੈ, ਸਹਿ ਸੁਭਾਈ ਆਪਣੇ ਆਪ ਤੋਂ ਪ੍ਰਗਟ ਹੋਈ ਹੋਈ ਜੋਤ ਜੋ ਕਣ ਕਣ ਵਿੱਚ ਵੱਸਦੀ ਹੈ, ਸਾਰੀ ਕੁਦਰਤ ਨੂੰ ਪੈਦਾ ਕਰਨ ਵਾਲੀ। ਪੈਦਾ ਕਰਨਾ ਵੀ ਥੋੜ੍ਹਾ ਜਿਹਾ ਹਿੰਟ ਦਿੱਤਾ ਗੁਰਬਾਣੀ ਦੇ ਵਿੱਚ, ਪੂਰਾ ਹੀ ਦੱਸਿਆ। ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤਿਰ ਭਵਨ ਸਾਜਿਆ, ਘਟ ਘਟ ਜੋਤ ਸਮੋਏ। ਇਸ ਤਰ੍ਹਾਂ ਪੰਕਤੀ ਆ ਵੀ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਤੋਂ ਹਵਾ ਪੈਦਾ ਹੋਈ, ਉਹਨੇ ਹਵਾ ਚਲਾਈ ਪਹਿਲਾਂ, ਹਵਾ ਤੋਂ ਪਾਣੀ ਪੈਦਾ ਹੋਇਆ, ਪਾਣੀ ਤੋਂ ਫਿਰ ਜੀਵ ਜੰਤੂ ਪੇੜ ਪੌਦੇ ਸਭ ਸ੍ਰਿਸ਼ਟੀ ਸਾਰੀ ਪਾਣੀ ਤੋਂ ਪੈਦਾ ਹੋਈ ਫਿਰ, ਤੇ ਘਟ ਘਟ ਦੇ ਵਿੱਚ ਉਹਦੀ ਜੋਤ ਸਮਾਈ ਹੋਈ ਆ ਪ੍ਰਭੂ ਪਰਮਾਤਮਾ ਦੀ। ਇੱਥੇ ਵੀ ਮਹਾਰਾਜ ਇਹੀ ਦੱਸਦੇ ਨੇ, ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਹੇ ਪ੍ਰਭੂ, ਤੂੰ ਹਰੇਕ ਯੁੱਗ ਵਿੱਚ ਆਪ ਹੀ ਹੈ, ਤੂੰ ਸਦਾ ਹੀ ਇੱਕ ਆਪ ਹੀ ਹੈ, ਤੂੰ ਸਦਾ ਕਾਇਮ ਰਹਿਣ ਵਾਲਾ, ਸਭ ਦਾ ਪੈਦਾ ਕਰਨ ਵਾਲਾ ਤੇ ਸਭ ਦੀ ਸਾਰ ਲੈਣ ਵਾਲਾ ਹੈ। ਤੁਧ ਆਪੇ ਭਾਵੇ ਸੋਈ ਵਰਤੇ ਜੀ, ਤੂੰ ਆਪੇ ਕਰੇ ਸੋ ਹੋਈ। ਸੰਗਤ ਜੀ ਧਿਆਨ ਦੇਣਾ, ਮਹਾਰਾਜ ਕਹਿੰਦੇ ਜਗਤ ਵਿੱਚ ਉਹੀ ਕੁਝ ਹੁੰਦਾ ਹੈ ਜੋ ਤੈਨੂੰ ਆਪ ਨੂੰ ਪਸੰਦ ਹੈ। ਹੇ ਪ੍ਰਭੂ, ਜਗਤ ਵਿੱਚ ਉਹੀ ਹੁੰਦਾ ਹੈ ਜੋ ਪ੍ਰਭੂ ਪਰਮਾਤਮਾ ਨੂੰ ਪਸੰਦ ਹੈ, ਤੇ ਉਹੀ ਹੁੰਦਾ ਜੋ ਉਹ ਕਰਨਾ ਚਾਹੁੰਦਾ। ਕਿਉਂਕਿ ਜਿਹੜੀ ਚੀਜ਼ ਪਸੰਦ ਹੋਵੇ ਉਹੀ ਕਰਦਾ। ਆਪਣੇ ਮਨੁੱਖਤਾ 'ਤੇ ਲਾ ਲਓ, ਮਨੁੱਖਤਾ ਨੂੰ ਜਿਹੜੀ ਚੀਜ਼ ਪਸੰਦ ਆ ਉਹਨੂੰ ਖਰੀਦਣ ਦੀ ਕੋਸ਼ਿਸ਼ ਕਰਦਾ, ਜੋ ਉਹਨੂੰ ਪਸੰਦ ਆ ਉਹ ਖਾਣ ਦੀ ਕੋਸ਼ਿਸ਼ ਕਰਦਾ ਵੀ ਮੇਰੀ ਪਸੰਦ ਆ ਵੈ। ਉਹ ਅਕਾਲ ਪੁਰਖ ਵਾਹਿਗੁਰੂ ਨੂੰ ਜੋ ਅਕਾਲ ਪੁਰਖ ਵਾਹਿਗੁਰੂ ਨੂੰ ਪਸੰਦ ਆ ਉਹੀ ਕਰਦਾ।
ਉਹਦੇ ਵਿੱਚ ਕਿਸੇ ਦੀ ਦਖਲ ਅੰਦਾਜ਼ੀ ਨਹੀਂ ਚੱਲਦੀ। ਜਿਵੇਂ ਆਪਾਂ ਪਿੱਛੇ ਕੱਲ੍ਹ ਪੰਕਤੀਆਂ ਪਰਸੋਂ ਪੜ੍ਹੀਆਂ ਕੱਲ੍ਹ, ਵੀ ਉਹਨੂੰ ਕੌਣ ਕਹਿ ਸਕਦਾ ਵੀ ਪ੍ਰਭੂ ਜੀ ਆਏਂ ਨਹੀਂ ਆਏਂ ਕਰ, ਉਹਨੂੰ ਕੋਈ ਨਹੀਂ ਕਹਿ ਸਕਦਾ। ਉਹ ਆਪਣੀ ਮਰਜ਼ੀ ਦਾ ਮਾਲਕ ਆ, ਆਪੇ ਹੀ ਸਭ ਕੁਛ ਕਰਦਾ। ਜੋ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਸ ਨਾਹੀ ਹਾਥ। ਇੱਥੇ ਮਨੁੱਖ ਪੁੱਤਾਂ ਦੇ ਖਜ਼ਾਨੇ ਲਈ ਬੈਠੇ ਆ, ਕਹਿੰਦੇ ਸਾਡੇ ਕੋਲੇ ਆਓ ਜੀ, ਉੱਥੋਂ ਪੁੱਤ ਦੀ ਦਾਤ ਮਿਲਦੀ ਆ। ਕੋਈ ਝੋਟੀਆਂ ਦਾ ਖਜ਼ਾਨਾ ਲਈ ਬੈਠਾ ਵੀ ਇੱਥੇ ਆ ਜਾਓ ਜੀ, ਇੱਥੋਂ ਤੁਹਾਨੂੰ ਲਵੇਰੀਆਂ ਮਿਲ ਜਾਣਗੀਆਂ। ਨਾ, ਮਹਾਰਾਜ ਕਹਿੰਦੇ ਸਭ ਕੁਛ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਹੈ, ਜੋ ਉਹ ਕਰਦਾ ਆਪੇ ਹੀ ਕਰਦਾ। ਜੀਵਨ ਦੀ ਦਾਤ ਵੀ ਉਹੀ ਦਿੰਦਾ ਵਾ, ਸਾਂਭ ਸੰਭਾਲ ਵੀ ਉਹੀ ਕਰਦਾ ਵਾ, ਮੌਤ ਦੇ ਘਾਟ ਵੀ ਉਹੀ ਉਤਾਰਦਾ। ਕਲੋਜ ਜਿਹਨੂੰ ਕਹਿੰਦੇ ਆਪਾਂ ਅੱਜ ਕੱਲ੍ਹ ਦੀ ਭਾਸ਼ਾ 'ਚ, ਕਲੋਜ ਵੀ ਉਹੀ ਕਰਦਾ, ਸਮੇਟਦਾ ਆਪਦੀ ਸ੍ਰਿਸ਼ਟੀ ਨੂੰ। ਪੁਰਾਣੇ ਜੀਵ ਜਾਈ ਜਾਂਦੇ ਨੇ, ਜੀਵ ਨਵੇਂ ਪੁਰਾਣੇ ਜਾਈ ਜਾਂਦੇ ਨੇ, ਨਵੇਂ ਆਈ ਜਾਂਦੇ ਨੇ। ਹੁਣ ਪੱਤਝੜ ਸੀਗੀ, ਸਾਰੇ ਪੱਤੇ ਝੜ ਗਏ ਆ, ਹੁਣ ਫੱਗਣ ਦਾ ਮਹੀਨਾ ਆ ਗਿਆ, ਹੁਣ ਰੁੱਤ ਚੇਂਜ ਹੋਏਗੀ ਤਾਂ ਫੁੱਟਣਗੇ, ਨਵੀਆਂ ਕੂੰਬਲਾਂ ਆ ਜਾਣਗੀਆਂ। ਇਸੇ ਤਰ੍ਹਾਂ ਹੀ ਉਹ ਅਕਾਲ ਪੁਰਖ ਵਾਹਿਗੁਰੂ ਦੀ ਕੁਦਰਤ ਦਾ ਸਿਸਟਮ ਇਸੇ ਤਰ੍ਹਾਂ ਹੀ ਚੱਲਦਾ, ਆਈ ਜਾਂਦੇ ਨੇ ਜੀਵ, ਜਾਈ ਜਾਂਦੇ ਨੇ ਉਹਦੇ ਹੁਕਮ ਅੰਦਰ। ਹੁਕਮ ਤੋਂ ਬਾਹਰ ਨਹੀਂ ਹੈ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੇ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਏ। ਗੁਰੂ ਮਹਾਰਾਜ ਕਹਿੰਦੇ ਜਿਹੜੇ ਉਹਦਾ ਹੁਕਮ ਬੁੱਝਦੇ ਨੇ ਪ੍ਰਭੂ ਪਰਮਾਤਮਾ ਦਾ, ਹਉਮੈ ਨਹੀਂ ਕਰਦੇ, ਹੰਕਾਰ 'ਚ ਨਹੀਂ ਆਉਂਦੇ, ਉਹਨੂੰ ਲਾਂਭੇ ਨਹੀਂ ਦਿੰਦੇ, ਬਸ ਉਹਦੀ ਰਜ਼ਾ ਵਿੱਚ ਰਾਜੀ ਰਹਿੰਦੇ ਨੇ ਮਨੁੱਖ। ਜਿਹੜੇ ਉਹਦੀ ਰਜ਼ਾ ਵਿੱਚ ਰਾਜੀ ਰਹਿੰਦੇ ਨੇ ਉਹ ਆਪਣੇ ਆਪ ਨੂੰ ਭਗਤ ਅਖਵਾਉਂਦੇ ਨੇ, ਜਗਤ ਦੇ ਵਿੱਚ ਭਗਤ ਕਿਹਾ ਜਾਂਦਾ। ਆ ਪੈਂਤੀ ਮਹਾਂਪੁਰਖਾਂ ਦੀ ਬਾਣੀ ਪੜ੍ਹਦੇ ਸੁਣਦੇ ਹਾਂ ਆਪਾਂ, ਇਹ ਰੱਬ ਦੇ ਪਿਆਰੇ ਉਹਦੀ ਰਜ਼ਾ ਵਿੱਚ ਰਹਿਣ ਵਾਲਿਆਂ ਦੀ ਦਰਜ ਆ ਬਾਣੀ। ਬਾਕੀ ਚਲੋ ਬਾਹਰੀ ਵੀ ਹੈ, ਇਹ ਨਹੀਂ ਹੈ ਗੱਲ ਵੀ ਹੋਰਾਂ ਹੋਰ ਨਹੀਂ ਵੀ ਹੈ, ਕਿਉਂਕਿ ਆਪਣੇ ਛੇ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਚਾਰ ਪਾਤਸ਼ਾਹੀਆਂ ਦੀ ਬਾਣੀ ਨਹੀਂ ਵੀ ਦਰਜੇ ਦੇ ਵਿੱਚ, ਉਹ ਵੀ ਮਤਲਬ ਰੱਬ ਦੇ ਪਿਆਰੇ ਨੇ। ਪਰ ਆਪਾਂ ਹਿੰਟ ਲੈ ਲਿਆ ਵੀ ਪੈਂਤੀ ਮਹਾਂਪੁਰਖਾਂ ਦੀ ਆਪਾਂ ਬਾਣੀ ਪੜ੍ਹਦੇ ਹਾਂ, ਰੱਬ ਦੇ ਪਿਆਰਿਆਂ ਦੀ ਬਾਣੀ ਨਾਲ ਜੋੜਿਆ ਪਰਮਾਤਮਾ ਨੇ, ਗੁਰੂ ਮਹਾਰਾਜ ਨੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਿਆ ਸ਼ਬਦ ਪਹਿਲੇ ਜਨਮ ਪਹਿਲੇ ਪ੍ਰਕਾਸ਼ ਤੋਂ ਹੀ, ਗੁਰੂ ਨਾਨਕ ਸਾਹਿਬ ਤੋਂ ਹੀ ਲਾ ਕੇ ਬਾਣੀ ਨਾਲ ਹੀ ਜੋੜਿਆ। ਮਹਾਰਾਜ ਦੱਸਦੇ ਨੇ ਤੁਧ ਆਪੇ ਭਾਵੇ ਸੋਈ ਵਰਤੇ ਜੀ, ਤੂੰ ਆਪੇ ਕਰੇ ਸੋ ਹੋਈ। ਜਗਤ ਵਿੱਚ ਉਹੀ ਕੁਝ ਹੁੰਦਾ ਹੈ ਜੋ ਤੈਨੂੰ ਆਪ ਨੂੰ ਪਸੰਦ ਹੈ, ਉਹੀ ਹੁੰਦਾ ਹੈ ਜੋ ਤੂੰ ਆਪ ਹੀ ਕਰਦਾ ਹੈ ਪ੍ਰਭੂ ਜੀ। ਅੱਗੇ ਮਹਾਰਾਜ ਦੱਸਦੇ ਨੇ ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਲਓ, ਇਹ ਜਿਹੜੀ ਕੱਲ੍ਹ ਆਪਾਂ ਸ਼ੁਰੂ ਤੇ ਗੱਲ ਕਰੀ ਨਾ ਵੀ ਭਾਈ ਸਾਹਿਬ ਨੇ ਇੱਕ ਨੇ ਮੈਨੂੰ ਪੁੱਛਿਆ, ਕਹਿੰਦਾ ਗਿਆਨੀ ਜੀ ਬੜੀ ਚਰਚਾ ਚੱਲਦੀ ਆ ਵੀ ਦੁਨੀਆ ਨੇ ਖਤਮ ਹੋ ਜਾਣਾ।
ਤੇ ਮੈਨੂੰ ਪੰਕਤੀ ਉੱਥੇ ਯਾਦ ਆ ਗਈ ਸੀ, ਆਪਾਂ ਸੁਣਾਈ ਆ ਪਹਿਲਾਂ ਵੀ, ਵੀ ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ। ਉਹਦਾ ਜਵਾਬ ਹੁਣ ਇੱਥੇ ਵੀ ਆ ਗਿਆ, ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਕੋਈ। ਮਹਾਰਾਜ ਦੱਸਦੇ ਨੇ, ਹੇ ਪ੍ਰਭੂ, ਸਾਰੀ ਸ੍ਰਿਸ਼ਟੀ ਤੂੰ ਆਪ ਹੀ ਪੈਦਾ ਕੀਤੀ ਹੈ, ਤੂੰ ਆਪ ਹੀ ਪੈਦਾ ਕਰਕੇ ਆਪ ਹੀ ਨਾਸ ਕਰਦਾ ਹੈ। ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਹੁੰਦੀ ਹੈ, ਕਿਸੇ ਦੇ ਕਹਿਣ ਤੇ ਕਿਆਫੇ ਲਾਉਣ ਨਾਲ ਕੁਛ ਨਹੀਂ ਹੁੰਦਾ। ਕਿਆਫੇ ਲਾ ਲਾ ਕੇ ਦੱਸੀ ਜਾਂਦਾ ਤੇਰੇ ਤੇ ਸਾੜ ਸਤੀ ਭਾਰੂ ਹੋ ਗਈ ਜੀ, ਤੁਹਾਡੇ ਤੇ ਸ਼ਨੀ ਗ੍ਰਹਿ ਭਾਰੂ ਆ ਜੀ, ਆ ਰਾਹੂ ਕੇਤੂ ਆ ਗਿਆ ਜੀ, ਹੁਣ ਪੈਂਚਕਾਂ ਉਤਰ ਗਈਆਂ ਜੀ, ਅੱਜ ਗੰਢ ਮੂਲ ਆ ਜੀ। ਕੱਖ ਵੀ ਨਹੀਂ ਹੁੰਦਾ ਇਹ। ਇਹ ਇੱਥੇ ਸ਼ਹਿਰ 'ਚ ਹੀ, ਇੱਥੇ ਦੇਸ਼ 'ਚ ਹੀ ਆ, ਹੋਰ ਕਿਤੇ ਨਹੀਂ ਹੈ ਇਹ। ਕਾਹਤੋਂ ਨਹੀਂ ਹੈ? ਕਿਉਂਕਿ ਪੁਜਾਰੀ ਦੀ ਕਾਢ ਆ, ਉਹਨੇ ਪੁਜਾਰੀ ਨੇ ਕਾਢ ਕੱਢੀ ਆ ਵੀ ਡਰਾਓ ਇਹਨਾਂ ਨੂੰ, ਡਰਾ ਕੇ ਲੁੱਟੋ। ਜਦੋਂ ਕਿਸੇ ਨੂੰ ਕਹਿ ਤਾ, ਜਿਹੜੇ ਜਾਂਦੇ ਨੇ, ਜਿਹੜੇ ਨਹੀਂ ਜਾਂਦੇ ਰੱਬ ਦੇ ਪਿਆਰੇ ਗੁਰੂ ਬਾਣੀ ਨਾਲ ਜੁੜੇ ਹੋਏ ਉਹਨਾਂ ਦੀ ਗੱਲ ਨਹੀਂ, ਜਿਹੜੇ ਜਾਂਦੇ ਨੇ ਪੁਜਾਰੀਆਂ ਕੋਲੇ ਜੋਤਿਸ਼ ਲਵਾਉਣ, ਭਵਿੱਖ ਦੇਖਣ, ਆਪਦਾ ਪੁੱਛਣ, ਉਹਨਾਂ ਨੂੰ ਫਿਰ ਉਹ ਐਂ ਵਹਿਮ 'ਚ ਪਾ ਕੇ ਲੁੱਟਦਾ ਵੀ ਤੇਰੇ 'ਤੇ ਤਾਂ ਸਾੜ ਸਤੀ ਲੱਗੀ ਹੋਈ ਆ, ਤੇਰੇ 'ਤੇ ਤਾਂ ਰਾਹੂ ਕੇਤੂ ਭਾਰੂ ਹੋਇਆ ਪਿਆ। ਫਿਰ ਉਹ ਡਰਦਾ, ਕਹਿੰਦਾ ਕੀ ਕਰਨਾ ਜੀ? ਉਹ ਕਹਿੰਦਾ ਵੀ ਰਾਹ ਕਰੋ। ਲਿਜਾਣਾ ਸਭ ਕੁਛ ਉਹਨੇ ਆਪਦੇ ਘਰੇ ਹੀ ਹੁੰਦਾ, ਉਹਦੇ ਘਰੇ ਜਾ ਕੇ ਖੁਦ ਦੇ ਕੇ ਆਉਂਦੇ ਨੇ। ਅਗਿਆਨ ਤੋਂ ਹੀਣੇ ਲੋਕਾਂ ਦੀ ਗੱਲ ਆ ਜੀ ਇਹ। ਜਿਹੜੇ ਗਿਆਨ ਬਿਆਨ ਲੋਕ ਨੇ, ਇਸ ਗੱਲ ਨੂੰ ਸਮਝਦੇ ਨੇ ਵੀ ਪ੍ਰਭੂ ਪਰਮਾਤਮਾ ਹੀ ਸਭ ਕੁਛ ਕਰਨ ਕਰਾਉਣ ਵਾਲਾ, ਉਹ ਨਹੀਂ ਜਾਂਦੇ ਇਹਨਾਂ ਚੱਕਰਾਂ 'ਚ ਪੈਂਦੇ, ਉਹ ਨਹੀਂ ਪੈਂਦੇ। ਇਹ ਤਾਂ ਜਿਹੜੀ ਅਗਿਆਨ ਅਗਿਆਨਤਾ ਸਾਡੇ ਕੋਲੇ ਸਮਝ ਨਹੀਂ ਹੈ, ਗੁਰੂ ਦਾ ਗਿਆਨ ਪੱਲੇ ਨਹੀਂ ਹੈ, ਤੇ ਫਿਰ ਅਸੀਂ ਇਸ ਵਹਿਮ 'ਚ ਫ ਫਸ ਕੇ ਆਪ ਦਾ ਹੀ ਨੁਕਸਾਨ ਕਰਾ ਰਹੇ ਹਾਂ। ਘਰ ਦੇ ਵਿੱਚ ਭਾਵੇਂ ਕਿਸੇ ਚੀਜ਼ ਦੀ ਥੋੜ ਹੋਵੇ, ਭਾਵੇਂ ਬਿੱਲ ਬਿਜਲੀ ਦਾ ਬਿੱਲ ਦੇਣ ਵਾਲਾ ਪਿਆ ਹੋਵੇ, ਚਾਹੇ ਦੁੱਧ ਦਾ ਬਿੱਲ ਦੇਣ ਵਾਲਾ ਪਿਆ ਹੋਵੇ, ਤੇ ਉਹ ਪੁਜਾਰੀ ਦੇ ਕਹਿਣ 'ਤੇ ਉਹ ਪਾ ਤੇ ਪੈਸੇ ਤਾਂ ਲਾ ਦਿੰਦਾ ਦੋ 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 ਤਿੰਨ ਤਿੰਨ ਹਜ਼ਾਰ ਰੁਪਈਆ। ਉਹ ਜਿਹੜੇ ਘਰ ਦਾ ਕੰਮ ਆ ਉਹ ਰੁਕ ਗਿਆ, ਔਖਾ ਹੋ ਗਿਆ। ਗੁਰੂ ਜੀ ਆਪਾਂ ਨੂੰ ਇਹ ਝਮੇਲੇ ਚੋਂ ਕੱਢਦੇ ਆ ਭਾਈ, ਗੁਰੂ ਦੀ ਗੱਲ ਸੁਣ ਕੇ ਗੁਰੂ ਦੇ ਕਹੇ ਲੱਗ ਜੇ, ਇਹਨਾਂ ਝਮੇਲਿਆਂ ਚੋਂ ਬਚ ਗਏ। ਜਿਹੜਾ ਨਹੀਂ ਬਚਣਾ ਚਾਹੁੰਦਾ ਉਹ ਆਪਦੀ ਮਰਜ਼ੀ ਆ ਭਾਈ, ਆਪਦੇ ਵਿਚਾਰਾਂ ਪ੍ਰਤੀ ਆਪਣਾ ਜੀਵਨ ਬਸਰ ਕਰ ਸਕਦਾ, ਔਖਾ ਹੋਵੇ ਚਾਹੇ ਸੌਖਾ ਹੋਵੇ। ਹੁਣ ਤਾਂ ਫਿਰ ਔਖਾ ਹੀ ਹੈ, ਜਦੋਂ ਗੁਰੂ ਦੇ ਗਿਆਨ ਨਾਲ ਟੁੱਟ ਗਿਆ ਤਾਂ ਔਖਾ ਹੀ ਹੋਣਾ। ਅੱਗੇ ਮਹਾਰਾਜ ਦੱਸਦੇ ਨੇ, ਹੇ ਪ੍ਰਭੂ, ਸਾਰੀ ਸ੍ਰਿਸ਼ਟੀ ਤੂੰ ਆਪ ਹੀ ਪੈਦਾ ਕੀਤੀ ਹੈ, ਤੂੰ ਆਪ ਹੀ ਪੈਦਾ ਕਰਕੇ ਆਪ ਹੀ ਨਾਸ ਕਰਦਾ ਹੈ। ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ, ਜੋ ਸਭ ਸੇ ਕਾ ਜਾਣੋਈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਦਾਸ ਨਾਨਕ ਉਸ ਕਰਤਾਰ ਦੇ ਗੁਣ ਗਾਉਂਦਾ ਹੈ ਜੋ ਹਰੇਕ ਦੇ ਦਿਲ ਦੀ ਜਾਣਨ ਵਾਲਾ ਹੈ।
ਇਹ ਸ਼ਬਦ ਇੱਥੋਂ ਤੱਕ ਪੂਰਾ ਹੋਇਆ ਜੀ। ਅੱਗੇ ਮਹਾਰਾਜ ਦੀ ਕਿਰਪਾ ਨਾਲ ਆਪਾਂ ਪੜ੍ਹਦੇ ਹਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਮਹਾਰਾਜ ਸਮਝਾਉਂਦੇ ਨੇ, ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹ ਰਾਗ ਆਸਾ ਮਹੱਲਾ ਪਹਿਲਾ ਚੌਪਦੇ ਘਰ ਦੂਜਾ, ਰਾਗ ਆਸਾ ਘਰ ਦੂਜਾ ਵਿੱਚ ਗੁਰੂ ਨਾਨਕ ਦੇਵ ਜੀ ਦੀ ਚਾਰ ਪਦਾਂ ਵਾਲੀ ਬਾਣੀ ਹੈ। ਮਹਾਰਾਜ ਕਹਿੰਦੇ, ਸੁਣ ਵੱਡਾ ਆਖੇ ਸਭ ਕੋਈ, ਕੇਵਡ ਵੱਡਾ ਡੀਠਾ ਹੋਈ। ਮਹਾਰਾਜ ਕਹਿੰਦੇ, ਹਰੇਕ ਜੀਵ ਹੋਰਨਾਂ ਪਾਸੋਂ ਸਿਰਫ ਸੁਣ ਕੇ ਹੀ ਆਖ ਦਿੰਦਾ ਹੈ ਕਿ ਪ੍ਰਭੂ ਤੂੰ ਵੱਡਾ ਹੈ, ਪਰ ਕੇਵਡ ਵੱਡਾ ਡੀਠਾ ਹੋਈ। ਮਹਾਰਾਜ ਕਹਿੰਦੇ, ਪ੍ਰਭੂ ਪਰ ਤੂੰ ਕਿੱਡਾ ਵੱਡਾ ਹੈ, ਇਹ ਗੱਲ ਤੈਨੂੰ ਵੇਖਿਆਂ ਹੀ ਦੱਸੀ ਜਾ ਸਕਦੀ ਹੈ। ਕੀਮਤ ਪਾਏ ਨਾ ਕਹਿਆ ਜਾਏ। ਮਹਾਰਾਜ ਕਹਿੰਦੇ, ਤੇਰੇ ਵਡੱਪਣ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਇਹ ਨਹੀਂ ਦੱਸਿਆ ਜਾ ਸਕਦਾ ਕਿ ਤੂੰ ਕਿੱਡਾ ਵੱਡਾ ਹੈ। ਕਹਿਣੇ ਵਾਲੇ ਤੇਰੇ ਰਹੇ ਸਮਾਏ। ਮਹਾਰਾਜ ਕਹਿੰਦੇ, ਤੇਰੀ ਵਡਿਆਈ ਆਖਣ ਵਾਲੇ ਆਪਾ ਭੁੱਲ ਕੇ ਤੇਰੇ ਵਿੱਚ ਹੀ ਲੀਨ ਹੋ ਜਾਂਦੇ ਹਨ। ਜਿਹੜੇ ਪ੍ਰਭੂ ਪਰਮਾਤਮਾ ਦੀ ਵਡਿਆਈ ਕਰਦੇ ਹਨ, ਉਹਦੇ ਗੁਣ ਗਾਉਂਦੇ ਨੇ, ਉਹਨਾਂ ਦਾ ਆਪਣਾ ਆਪ ਨੂੰ ਭੁੱਲ ਜਾਂਦੇ ਨੇ। ਉਹ ਆਪਣੇ ਆਪ ਨੂੰ ਭੁੱਲ ਕੇ ਉਹ ਪ੍ਰਭੂ ਪਰਮਾਤਮਾ ਦੇ ਵਿੱਚ ਜੀਂਦੇ ਜੀ ਹੀ ਲੀਨ ਰਹਿੰਦੇ ਹਨ। ਲੀਨ ਮਾਨੇ ਇੱਕ ਮਿੱਕ, ਜਿਵੇਂ ਪਾਣੀ ਵਿੱਚ ਪਾਣੀ ਰਲ ਜੇ, ਪਾਣੀ ਦੀ ਬੂੰਦ ਬੂੰਦ ਵਿੱਚ ਰਲ ਜੇ, ਇੱਕੋ ਹੀ ਹੋ ਜਾਂਦੇ ਨਾ। ਇਸੇ ਤਰ੍ਹਾਂ ਹੀ ਉਹ ਰੱਬ ਦਾ ਪਿਆਰਾ ਪ੍ਰਭੂ ਪਰਮਾਤਮਾ ਦੇ ਗੁਣ ਗਾਉਣ ਵਾਲਾ, ਉਹਦੀ ਬੰਦਗੀ ਕਰਨ ਵਾਲਾ ਉਸੇ ਵਿੱਚ ਹੀ ਲੀਨ ਰਹਿੰਦਾ। ਮਹਾਰਾਜ ਕਹਿੰਦੇ, ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ। ਹੇ ਮੇਰੇ ਵੱਡੇ ਮਾਲਕ, ਤੂੰ ਮਾਨੋ ਇੱਕ ਡੂੰਘਾ ਸਮੁੰਦਰ ਹੈ, ਤੂੰ ਵੱਡੇ।